ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਬਹੁਤ ਹੀ ਚੰਗੇ ਦੁੱਧ ਦੇ ਰਿਕਾਰਡ ਵਾਲੀ ਇੱਕ ਘਰੇਲੂ ਮੁਰ੍ਹਾ ਨਸਲ ਦੀ ਮੱਝ ਦਿਖਾਉਣੀ ਆ, ਜਿਹੜੀ ਬਾਈ ਦੀ ਘਰ ਦੀ ਪਾਲੀ ਹੋਈ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਦੋ ਚਾਰ ਬਾਈ ਅੱਜ ਘਰ 'ਚ ਦੇਖ ਸਕਦੇ ਤਿੰਨ ਕੁ ਪਸ਼ੂ ਰਹਾ, ਜਿਨ੍ਹਾਂ ਚੋਂ ਬਾਈ ਨੇ ਇਹ ਇੱਕ ਮੱਝ ਵੇਚਣੀ ਹੈ ਨਾ। ਸਾਰੀ ਡਿਟੇਲ ਆਪਾਂ ਵੀਡੀਓ ਵਿੱਚ ਤੁਹਾਨੂੰ ਸਾਂਝੀ ਕਰਾ ਦਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖੋ। ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦੇਣਾ। ਕਿਸੇ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਹੁੰਦੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਦੇਖ ਸਕਦੇ ਹੋ ਮੱਝ ਨੂੰ। ਬਾਕੀ ਬਾਈ ਨਾਲ ਗੱਲਬਾਤ ਕਰਾਉਣੇ ਆਗੇ ਵੀ ਕੀ ਡਿਟੇਲ ਆ ਗਈ, ਵੀ ਕਿਹੜਾ ਸੂਆ ਸੂੰਦੀ ਹੈ, ਕੀ ਗੱਲਬਾਤ ਹੈ ਨਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆ ਹੋਰ ਠੀਕ ਠਾਕ ਹੋ? ਮੈਂ ਚੜ੍ਹਦੀ ਕਲਾ।
ਹਾਂਜੀ, ਵਧੀਆ ਵਧੀਆ ਜੀ।
ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਗੁਰਸੇਵਕ ਸਿੰਘ ਜੀ, ਪਿੰਡ ਗੌਂਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤਹਿਸੀਲ ਫੂਲ ਆ ਗਈ, ਜ਼ਿਲ੍ਹਾ ਬਠਿੰਡਾ ਆ ਗਿਆ।
ਹਾਂਜੀ ਹਾਂਜੀ।
ਤੇ ਨੇੜੇ ਪਿੰਡ ਭਾਈ ਰੂਪਾ ਕਿੱਧਰ?
ਭਾਈ ਰੂਪਾ ਰਹਿ ਗਿਆ ਜੀ, ਜਲਾਲ ਰਹਿ ਗਿਆ, ਸੇਲਬਰਾ ਨੇੜੇ ਰਹਿ ਗਿਆ ਜੀ।
ਠੀਕ ਆ, ਠੀਕ ਆ ਜੀ।
ਹਾਂਜੀ।
ਮੱਝ ਆਪਣੀ ਘਰ ਦੀ ਕਿ ਵਪਾਰ ਦਾ ਕੰਮ?
ਘਰ ਦੀ ਮੱਝ ਆ ਜੀ, ਘਰੇਲੂ।
ਠੀਕ, ਘਰ ਦੀ ਮੱਝ ਆ ਗਈ।
ਹਾਂਜੀ।
ਤੇ ਸੂਆ ਕਿਹੜਾ ਸੂੰਦੀ ਆ?
ਸੂਆ ਜੀ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਆ। ਤੇ ਸੂਣ ਦਾ ਕਿੰਨਾ ਕੁ ਟਾਈਮ ਬਾਕੀ ਪਿਆ ਗਾ?
ਸੂਣ ਦੇ ਜੀ ਬਸ ਹਫ਼ਤਾ ਕੁ ਅੱਠ ਕੁ ਦਿਨ ਲਊ ਜੀ।
ਹਫਤਾ ਅੱਠ ਦਿਨ ਲਊਗੀ।
ਹਾਂਜੀ।
ਜਿਵੇਂ ਆਪਾਂ ਉੱਨੀ ਤਰੀਕ ਨੂੰ ਵੀਡੀਓ ਬਣਾ ਰਹੇ ਹੈਗੇ, ਉੱਨੀ ਤੇ ਨੌਵੇਂ ਮਹੀਨੇ ਦੀ, ਜਾਣੀ ਇਹ ਸਤਾਈ ਅਠਾਈ ਤਰੀਕ ਤੱਕ ਸੂਗੀ।
ਹਾਂਜੀ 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 ਹਾਂਜੀ
ਠੀਕ ਆ, ਠੀਕ ਆ। ਤੇ ਬਾਈ ਇਹ ਪਿਛਲੇ ਸੂਏ ਤੁਹਾਡੀ ਚੋਈ ਵੀ ਘਰ ਦੀ, ਠੰਡੀ ਸੀ ਲੈ ਧਾਰ ਧੁਰ ਪੋਲੀ ਆ?
ਹਾਂਜੀ ਹਾਂਜੀ ਘਰੋਂ ਮੈਂ ਵਧੀਆ ਠੰਡੀ ਸੀਲ ਜੀ, ਦੁੱਧ ਵੀ ਜਾਂਦੀ ਸੱਠ।
ਦੁੱਧ ਕਿੰਨਾ ਪਾਇਆ ਵਾ?
ਹਾਂਜੀ, ਦੁੱਧ ਸਾਢੇ ਸੋਲਾਂ ਸਤਾਰਾਂ ਲੀਟਰ ਦੁੱਧ ਜੀ, ਨਾਰਮਲ ਸੇਵਾ ਨਾ ਜੀ।
ਦੁੱਧ ਕਿੰਨਾ ਪਾਇਆ ਵਾ? ਸਾਢੇ ਸੋਲਾਂ ਸਤਾਰਾਂ ਕਿੱਲੋ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਜਾਣੀ ਕਿ ਇਸ ਵਾਰ ਸਤਾਰਾਂ ਸੋਲਾਂ ਤਾਂ ਇਹ ਹੋਊਗੀ ਚੌਦਾਂ ਨਾ।
ਹਾਂ, ਸਤਾਰਾਂ ਅਠਾਰਾਂ ਦੀ ਜਾਂਦੀ ਹੈਗੀ ਜੀ।
ਠੀਕ ਹੈ, ਤੋਰ ਕੇ ਦਿਖਾ ਦਈਏ ਫਿਰ ਮੱਝ ਆਪਾਂ।
ਹਾਂਜੀ ਹਾਂਜੀ।
ਤੋਰ ਦੋ ਖੋਲ ਕੇ ਬਾਈ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਕਿਸਾਨ ਵੀਰੋ। ਬਾਈ ਦੀ ਸੋਲਾਂ ਸਤਾਰਾਂ ਕਿੱਲੋ ਵਾਲੀ ਘਰੇਲੂ ਮਤਲਬ ਮੱਝ ਆ ਗਈ, ਠੰਡੀ ਸੀਲਾ ਬਾਈ ਕਹਿੰਦਾ। ਬਾਕੀ ਥਣ ਤੁਹਾਨੂੰ ਮੱਝ ਨੂੰ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਤੇ ਜੇਕਰ ਤੁਸੀਂ ਕੋਲੇ ਆਵੋਗੇ ਨਾ, ਕੋਲੇ ਤੁਹਾਨੂੰ ਮੱਝ ਵੀਡੀਓ ਨਾਲੋਂ ਛੋਟ ਮਤਲਬ ਛੋਟੀ ਲੱਗਣੀ, ਪੂਰਾ ਵੱਡੀ ਲੱਗ ਸਕਦੀ ਹੈਗੀ। ਥਣ ਤੁਹਾਨੂੰ ਦੇਖੋ ਜੀ, ਮੱਝ ਦਾ ਚੰਗਾ ਲੱਗਿਆ ਹੋਇਆ ਨਾ, ਕੱਦ ਕਾਠ ਵੀ ਚੰਗਾ ਮੱਝ ਦੇ, ਬਾਕੀ ਸੰਭੀ ਪਲੀ ਚੰਗੀ ਹੈਗੀ। ਇੱਥੋਂ ਪੁੜੇ ਪਾੜੇ ਨਿਗਾਹ ਮਾਰ ਲਓ ਨਾ, ਚਾਲ ਚੂਲ ਮੱਝ ਦੀ ਪੂਰੀ ਖੁੱਲੀ ਆ। ਤੇ ਪਿੱਛੋਂ ਦੇਖ ਲਓ, ਇੱਥੋਂ ਤੁਹਾਨੂੰ ਦਿਖਾ ਮੈਂ ਅੱਡਰ ਦੀ ਕੁਆਲਿਟੀ। ਠੀਕ ਆ ਬਾਈ, ਮੋੜ ਲਿਓ। ਦੇਖ ਸਕਦੇ ਜੀ ਝੋਲੀ ਚਾਲੀ ਥਣਾਂ ਦੀ, ਚਾਰੇ ਥਣ ਐਨ ਨਿਖੜਵੇਂ ਹੈਗੇ। ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਇੱਥੋਂ ਤੁਹਾਨੂੰ ਮੈਂ ਦਿਖਾ ਦਿੰਦਾ ਕਮੈਣੀ ਸਾਈਡ ਤੋਂ ਨਾ, ਚਾਰੇ ਥਣ ਵਧੀਆ ਮੁੱਠੀ ਵਾਲੇ ਹੈਗੇ। ਹਜੇ ਅੱਠ ਸੱਤ ਦਿਨ ਦੀ ਕੱਚੀ ਆ, ਉਹਦੇ ਨੂੰ ਜਿਹੜਾ ਲੇਵਾ ਇਹਦਾ ਬਹੁਤ ਮੱਝ ਨੇ ਮਤਲਬ ਚੰਗਾ ਤਿਆਰ ਕਰ ਲੈਣਾ ਹੈਗਾ। ਸੋ ਬਾਕੀ ਇੱਕ ਬੇਨਤੀ ਜ਼ਰੂਰ ਹੁੰਦੀ ਹੈ ਕਿ ਵੀ ਕੋਈ ਭਰਾ ਮਤਲਬ ਆਨਲਾਈਨ ਦੇ ਚੱਕਰਾਂ 'ਚ ਨਾ ਪਿਆ ਕਰੋ। ਜਿੱਥੇ ਤੁਹਾਨੂੰ ਐਡਰੈਸ ਦੱਸਦੇ ਹੁੰਦੇ ਹੈਗੇ ਨਾ, ਉੱਥੇ ਪਹੁੰਚ ਕੋਈ ਆਹੀ ਹੁੰਦਾ ਦੋ ਚਾਰ ਸੌ ਤੇਲ ਹੀ ਹੁੰਦਾ ਹੈਗਾ ਬਾਅਦ ਦੇ ਵਿੱਚ ਲਾਂਭੇ ਦੇਣ ਨਾਲੋਂ ਨਾ, ਤੇ ਕੋਈ ਬਾਅਦ 'ਚ ਗੱਲ ਨਹੀਂ ਬਣਦੀ। ਦੋ ਚਾਰ ਸੌ ਤੇਲ ਮਚਾ ਕੇ ਤੁਸੀਂ ਜਿੱਥੇ ਐਡਰੈਸ ਦੱਸੋ ਉੱਥੇ ਪਹੁੰਚ ਕੇ ਪਸ਼ੂ ਖਰੀਦ ਲਿਆ ਕਰੋ। ਆ ਦੇਖ ਸਕਦੇ ਅੱਡਰ ਦੀ ਕੁਆਲਿਟੀ ਦੇਖੋ, ਪਿਛਲੀ ਜਾਂ ਐ ਸੂ ਤੱਕ ਮੱਝ ਦੀ ਨਿਸ਼ਾਨੀ ਆਉਂਦੀ ਤੇ ਮੂਹਰੇ ਦੁੱਧ ਨਾੜ ਨੂੰ ਕਾਫੀ ਚੰਗੀ ਹੈਗੀ ਨਾ। ਤੇ ਠੀਕ ਆ, ਠੀਕ ਆ ਜੀ।
ਹਜੇ ਤਾਂ ਸੱਤ ਅੱਠ ਦਿਨਾਂ ਚ ਨੇ ਬਹੁਤ ਬਣ ਜਾਣਾ।
ਤੇ ਬਾਕੀ ਆ ਬਾਈ ਤੋਂ ਮੁੱਲ ਪੁੱਛਦੇ ਨੇ। ਬਾਈ, ਮੁੱਲ ਕਿੰਨਾ ਕਰਦੇ ਝੋਟੀ ਦਾ ਜੀ?
ਮੁੱਲ ਜੀ ਬਸ ਫੋਨ ਤੇ ਕਰਾਂਗੇ, ਜਾਇਜ਼ ਹੀ ਕਰਾਂਗੇ ਬਾਈ।
ਹਾਂ, ਜਿਹੜਾ ਭਰਾ ਖਰੀਦ ਚ ਪਸੰਦ ਕਰੂਗਾ ਫੋਨ ਲਾ ਲੂ ਤੁਹਾਨੂੰ।
ਹਾਂਜੀ ਹਾਂਜੀ ਫੋਨ ਲਾ ਲੇ, ਹਾਂ ਜੀ।
ਹਾਂ, ਜਿਹੜਾ ਨੰਬਰ ਆਪਾਂ ਬਾਈ ਦਾ ਤੁਹਾਨੂੰ ਦਿੱਤਾ ਹੋਇਆ ਸਕਰੀਨ ਤੇ ਲਗਾਤਾਰ ਚੱਲ ਰਿਹਾ ਹੈਗਾ, ਇਸ ਨੰਬਰ ਤੇ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋਗੇ। ਬਾਈ ਕਹਿੰਦਾ ਮੁੱਲ ਜਾਇਜ਼ ਹੋਊਗਾ, ਬਾਕੀ ਤੁਹਾਨੂੰ ਵੀ ਪਤਾ ਜੇ ਚੰਗੇ ਦੁੱਧ ਵਾਲੀ ਮੱਝ ਹੈਗੀ, ਚੰਗੇ ਮਤਲਬ ਢਾਂਚੇ ਦੀ ਹੈਗੀ ਨਾ, ਤਾਂ ਮੁੱਲ ਫਿਰ ਉਹੀ ਹਿਸਾਬ ਨਾਲ ਜੱਜਮੈਂਟ ਆਪ ਕਰ ਲਿਓ। ਬਾਕੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ।